ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਾਰਪੁਰ, ਤਹਿਸੀਲ ਕਰਤਾਰਪੁਰ ਤੇ ਜ਼ਿਲ੍ਹਾ ਜਲੰਧਰ, ਹਰਜਿੰਦਰ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਗਾਵਾਂ ਤੇ ਦੋ ਮੱਝਾਂ, ਜਿਨ੍ਹਾਂ ਦੇ ਵਿੱਚੋਂ ਇੱਕ ਗਾਂ ਗੱਭਣ ਤੇ ਇੱਕ ਮੱਝ ਗੱਭਣ ਆ, ਬਾਕੀ ਸਾਰੀਆਂ ਸੂਈਆਂ ਵਾ। ਗੱਲਬਾਤ ਹੁਣ ਆਪਾਂ ਹਰਜਿੰਦਰ ਵੀਰ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਕਿਰਪਾ ਗੁਰੂ ਨਾਨਕ ਦੀ ਭਾਜੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ।
ਹਾਂਜੀ ਭਾਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾ ਭਾਈ ਹਰਜਿੰਦਰ ਸਿੰਘ, ਪਿੰਡ ਨਾਹਰਪੁਰ, ਤਹਿਸੀਲ ਕਰਤਾਰਪੁਰ, ਜ਼ਿਲ੍ਹਾ ਜਲੰਧਰ।
ਹਾਂਜੀ, ਠੀਕ ਹੈ ਜੀ।
ਜਲੰਧਰ ਤੋਂ ਅੰਮ੍ਰਿਤਸਰ ਵਾਲੇ ਰੋਡ ਤੋਂ ਡੇਢ ਕਿਲੋਮੀਟਰ ਹਟਵਾਂ ਪਿੰਡ ਹੈ। ਕਪੂਰਥਲਾ ਵੀ ਇੱਥੋਂ ਭਾਜੀ ਅੱਠ ਨੌਂ ਕਿਲੋਮੀਟਰ ਹੈ ਤੇ ਬਿਆਸ ਇੱਕੀ ਬਾਈ ਕਿਲੋਮੀਟਰ ਹੈ।
ਠੀਕ ਹੈ। ਤੇ ਕਰਤਾਰਪੁਰ ਬਿਲਕੁਲ ਲੱਗ ਗਿਆ ਨਾ?
ਕਰਤਾਰਪੁਰ ਬਿਲਕੁਲ ਅੱਗੇ ਚਾਰ ਕਿਲੋਮੀਟਰ ਹੈ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਭਾਜੀ ਉਨਾਨਵੇਂ ਛੇ ਅੱਸੀ ਪੈਂਹਠ ਨੌ ਇਕਿਆਸੀ, ਚੁਰਾਸੀ ਦੋ ਸੱਤਰ ਛਿਆਨਵੇਂ ਪੰਜ ਗਿਆਰਾਂ।
ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ, ਹਾਂਜੀ।
ਕਰੀਏ ਫਿਰ ਸ਼ੁਰੂ ਹੋਣਾ ਆਪਾਂ ਸ਼ੁਰੂਆਤ। ਫਿਰ ਆਪਾਂ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ, ਇਹਦੇ ਤੋਂ ਹੀ ਆਪਾਂ ਕਰਨੀ ਆ। ਸਾਹੀਵਾਲ ਕ੍ਰੋਸ 'ਚ ਆ ਜਿਹੜੀ ਗਾਂ ਇਹ ਵਾਲੀ। ਥਣ ਬੜਾ ਪਿਆਰਾ, ਕਾਫੀ ਇਹਦੇ ਕੋਲ ਖੂਬਸੂਰਤ ਥਣ ਆ ਜਿਹੜਾ। ਦੱਸੀਏ ਵੀਰ ਜੀ ਇਹਦੇ ਬਾਰੇ ਆਪਾਂ?
ਦੂਜਾ ਸੂਆ ਭਾਈ ਵੈੜ ਸੂਈ ਆ ਜੀ।
ਠੀਕ ਹੈ ਜੀ।
ਹਾਂਜੀ, ਆਹ ਦੇਖੋ ਬਿਲਕੁਲ ਗਿੱਲਾ ਨਾੜੂ ਨਾਲ ਆ ਹਲੇ ਬੱਚੇ ਦੇ ਜੀ। ਆ ਬੱਚਿਆਂ ਲਾਹ ਤਾਂ ਨਾੜੂ ਜੀ।
ਨਾੜੂ ਜਿਹੜਾ ਟੁੱਟ ਗਿਆ ਨਾਲ ਆ, ਹਜੇ ਹੁਣੇ ਨਾੜੂ ਡਿੱਗਾ।
ਆਹ ਦੇਖੋ ਜੀ, ਟੁੱਟ ਕੇ ਥੱਲੇ ਉਹ ਨਹੀਂ ਡਿੱਗਾ।
ਠੀਕ ਹੈ ਜੀ।
ਹਾਂਜੀ, ਨਾੜੂ ਬਿਲਕੁਲ ਨਾਲ ਸੀ ਗਿੱਲਾ ਭਾਜੀ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਇਹਨੂੰ ਭਾਜੀ ਚੌਥਾ ਦਿਨ ਹੋ ਗਿਆ ਸੂਈ ਨੂੰ।
ਤੇ ਅੱਛਾ ਜੀ।
ਬਾਰਾਂ ਕਿਲੋ ਇਸ ਟਾਈਮ ਜਿਹੜਾ ਕੰਡੇ ਦੇ ਰਖਮਾ ਬੋਲਾ ਆ ਭਾਜੀ ਇਹਦੇ ਕੋਲ, ਬੋਲਾ ਬੰਦ ਹੈ ਹਲੇ।
ਅੱਛਾ, ਬਾਰਾਂ ਲੀਟਰ ਤਿਆਰ ਮੌਕੇ ਤੇ।
ਹਾਂਜੀ ਭਾਜੀ।
ਕਿੰਨਾ ਕੁ ਚਵਾ ਜੂਗੀ ਇਹ?
ਇਹ ਭਾਜੀ ਨੇ ਸੋਲਾਂ ਕੁ ਲੀਟਰ, ਪੰਦਰਾਂ ਸੋਲਾਂ ਲੀਟਰ ਦੁੱਧ ਚੋਣਾ, ਵੱਧ ਨਹੀਂ ਚੋਣਾ, ਪਰ ਦੁੱਧ ਇਹਦਾ ਪੰਦਰਾਂ ਸੋਲਾਂ ਲੀਟਰ ਵੀ ਤੀਹਾਂ ਦੇ ਬਰਾਬਰ ਆ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂ ਭਾਜੀ, ਬੱਚਾ ਲਾ ਕੇ ਦਿਖਾ ਦਿੰਦੇ ਇੱਥੇ
ਤੇ ਸੀ ਲਿਆ ਉਤਰਾ ਪੂਰੀ? ਚਲੋ ਦਿਖਾਈ ਦੋ, ਫੇਰ ਹੀ ਤੋਰਦੇ ਹਾਂ ਆਪਾਂ ਇਹਨਾਂ ਇੱਕ ਵਾਰੀ। ਬੱਚਾ ਕੀ ਆ ਗਿਆ ਮਗਰ ਇਹਦੇ?
ਬੱਚਾ ਭਾਜੀ?
ਮਗਰ ਵੱਛਾ ਆ। ਉਹ ਤਰ੍ਹਾਂ ਠੰਡੀ ਧੀਰੀ ਆ।
ਹਾਂਜੀ ਹਾਂਜੀ ਭਾਜੀ, ਆ ਦੇਖੋ ਹੁਣੀ ਬੱਚਾ ਲਾ ਦੇਣਾ, ਕੋਈ ਰੱਸੀ ਦੀ ਲੋੜ ਨਹੀਂ, ਕੋਈ ਕੁਛ ਨਹੀਂ ਜੀ, ਏਦਾਂ ਹੀ ਭਾਜੀ।
ਠੀਕ ਹੈ ਜੀ। ਆ ਥਣ ਦੇਖ ਸਕਦੇ ਤੇ ਇੱਕ ਵਾਰੀ ਪਸਮ ਕੇ ਥਣ ਜਿਹੜਾ ਪੂਰਾ ਕਮਾਲ ਦਾ ਤਿਆਰ ਕਰਦੀ ਹੈ। ਦਿਖਾਈਏ ਵੀਰ ਜੀ ਚਵਾ ਫਿਰ।
ਜਿਹਨੂੰ ਭਾਜੀ ਰੁੱਗ ਰੁੱਗ ਦਾ ਥਣ ਕਹਿੰਦੇ ਆ ਅਸਲੀ।
ਠੀਕ ਹੈ ਜੀ।
ਚਵਾ ਵੀ ਓਨਾ ਹੀ ਮੋਟਾ, ਜਿੰਨਾ ਮੋਟਾ ਥਣ ਓਨਾ ਮੋਟਾ ਹੀ ਚਵਾ।
ਠੀਕ ਹੈ ਜੀ।
ਆਹ ਵੇਖ ਲਓ,
ਆ ਦੇਖ ਸਕਦੇ ਜੀ, ਚਵਾ ਜਿਹੜਾ ਪੂਰਾ ਵਧੀਆ ਜਿਹੜਾ ਇਹਦੇ ਲੱਗਾ ਵਾ। ਤੇ ਅਗਲੇ ਥਣਾਂ ਦਾ ਵੀ ਚਵਾ ਦਿਖਾ ਦੇ ਵੀਰ ਜੀ। ਬਿਲਕੁਲ ਪ੍ਰੋਪਰ ਹੱਥ 'ਚ ਆਉਣ ਵਾਲਾ ਥਣ ਜਿਹੜਾ, ਮੁੱਠੀ ਵਾਲੀ ਚਵਾਈ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਕੋਈ ਰੱਸੀ ਦੀ ਲੋੜ ਨਹੀਂ ਆ।
ਠੰਡੀ ਬਿਲਕੁਲ ਭਾਜੀ, ਕੋਈ ਰੱਸੀ ਦੀ ਲੋੜ ਨਹੀਂ, ਕੋਈ ਕੁਛ ਨਹੀਂ ਗਾ ਜੀ।
ਠੀਕ ਹੈ ਜੀ। ਆਹ ਦੇਖ ਸਕਦੇ ਜੀ।
ਹਾਂਜੀ,
ਲਿਆ ਫਿਰ ਤੋਰੋ ਵੀਰ ਜੀ ਇੱਕ ਵਾਰੀ ਨੂੰ। ਦੁੱਧ ਮੌਕੇ ਤੇ ਇਹਦੇ ਕੋਲ ਬਾਰਾਂ ਲੀਟਰ ਜਿਹੜਾ ਮੌਕੇ ਤੇ ਤਿਆਰ ਦੱਸਦੇ ਆ, ਤੇ ਪੰਦਰਾਂ ਕੁ ਤੱਕ ਜਿਹੜਾ ਕਹਿੰਦੇ ਕਿ ਚਵਾ ਜੂਗੀ। ਬਾਕੀ ਮੇਨ ਗੱਲ ਇਹ ਕਿ ਹੈਗੀ ਜਿਹੜੀ ਠੰਡੀ ਧੀਰੀ ਆ ਜਿਹੜੀ ਇਹ, ਤੇ ਥਣ ਵੀ ਬੜਾ ਕਮਾਲ ਦਾ ਜਿਹੜਾ ਲੱਗਾ। ਲੈ ਜਾਓ ਜੀ। ਬਾਕੀ ਤਾਜੀ ਸੂਈ ਆ।
ਕੱਦ ਕਾਠ ਵੀ ਭਾਜੀ ਚੰਗਾ, ਕੱਦ ਬਿਲਕੁਲ ਛੋਟਾ ਨਹੀਂ, ਵੱਡਾ ਕੱਦ।
ਇੱਧਰ
ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਭਾਜੀ ਇਹਦਾ ਅੱਜ ਜਾਇਜ਼ ਬਿਲਕੁਲ ਕਰਨੇ ਆ। ਅੱਜ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ, ਆਫਰ ਹੀ ਲਾਉਣੇ ਆ ਅੱਜ ਜੀ।
ਚਲੋ ਕੋਈ ਨਹੀਂ, ਬੰਨ ਲਓ ਫਿਰ। ਠੀਕ ਹੈ ਜੀ,
ਹਾਂਜੀ, ਪਰੇ ਹੋ ਜਾ। ਥਣ ਥੁਣ ਦਿਖਾ ਦਿਓ ਵੈੜ ਨੂੰ, ਥਣ ਬਾ ਕਮਾਲ ਲੱਗਾ ਪਿਆ ਜਿਹਨੂੰ ਕਹਿੰਦੇ ਆ ਜੀ।
ਠੀਕ ਹੈ ਜੀ।
ਥੋੜੀ ਟੱਕ ਮੋਹਰ ਨੂੰ ਜ਼ਿਆਦੀ ਰੱਖਦੀ ਆ ਵੈੜ।
ਹਾਂਜੀ ਹਾਂਜੀ। ਤੇ ਉਸ ਤਰ੍ਹਾਂ ਥਣ ਤੁਹਾਨੂੰ ਪੂਰੇ ਓਕੇ।
ਮੈਂ ਕਿਹਾ ਭਾਜੀ ਅਗਲੇ ਨਾਲ ਅਗਲਾ ਹੋਊਗਾ, ਪਿਛਲੇ ਨਾਲ ਪਿਛਲਾ ਹੋਊਗਾ, ਘਰ ਤੱਕ ਵੀ ਥਣਾਂ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ,
ਥਣ ਵੱਧ ਘੱਟ ਨਿਕਲਿਆ ਨਾ, ਦੂਜੀ ਗੱਲ ਨਹੀਂ ਕਰਨੀ, ਪਾ ਕੇ ਇੱਧਰ ਨੂੰ ਭੇਜ ਦੇਣੀ ਹੈ।
ਠੀਕ ਹੈ ਜੀ।
ਹਾਂਜੀ,
ਤੇ ਮੁੱਲ?
ਮੁੱਲ ਭਾਜੀ ਜੇ ਪੰਦਰਾਂ ਲੀਟਰ ਵਾਲੀ ਮੱਝ ਲੈਣ ਜਾਈਏ ਤਾਂ ਪਚਾਸੀ ਹਜ਼ਾਰ ਦੀ ਹੈ, ਚਾਲੀ ਹਜ਼ਾਰ ਦੀ ਸਿਰਫ ਵੈੜ ਦੇਣੀ ਹੈ ਜੀ ਅੱਜ।
ਹਾਂਜੀ। ਅੱਛਾ, ਚਾਲੀ ਹਜ਼ਾਰ ਦੇ ਮੌਕੇ ਤੇ ਮਾਨਤਾਨ
ਹਾਂਜੀ, ਦੋ ਹਜ਼ਾਰ ਰੁਪਇਆ ਹੋਰ ਕਰ ਦਾਂਗੇ, ਅਠੱਤੀ ਦੀ ਦੇ ਦਾਂਗੇ।
ਅਠੱਤੀ ਹਜ਼ਾਰ ਦੀ ਦੇ ਦਿਓਗੇ।
ਹਾਂਜੀ ਭਾਜੀ।
ਠੀਕ ਹੈ ਜੀ। ਤੇ ਦੁੱਧ ਪੰਦਰਾਂ ਲੀਟਰ ਦੇ ਕਰੀਬ ਜਿਹੜਾ।
ਹਾਂਜੀ, ਮੈਂ ਕਿਹਾ ਆਰਾਮ ਨਾਲ ਭਾਜੀ ਵੱਧ ਵੀ ਕਰ ਸਕਦੀ, ਹਲੇ ਬੱਚਾ ਬਿਲਕੁਲ ਗਿੱਲਾ ਵਾ।
ਠੀਕ ਹੈ ਜੀ।
ਹਾਂਜੀ, ਚੋਣ ਚਵਾ ਇੱਕ ਨੰਬਰ ਆ ਭਾਜੀ, ਹੈ ਠੰਡੀ ਸੀਲ ਆ, ਰੱਸੀ ਪਾ ਲਓ ਚਾਹੇ ਨਾ ਪਾਓ।
ਤੇ ਤੇ ਹੁਣ ਆ ਗਈ ਗੱਬਣ ਆ ਗਈ ਆਪਣੇ ਕੋਲ ਹੁਣ ਦੂਸਰੇ ਨੰਬਰ ਤੇ। ਇਹ ਕਿੰਨਾ ਕੁ ਟਾਈਮ ਵੀਰ ਜੀ ਲੈ ਜਾਊਗੀ ਸੂਣ ਚ?
ਇਹ ਭਾਜੀ ਹਫਤੇ ਤੋਂ ਦਸ ਦਿਨ ਲੈ ਜੂਗੀ।
ਤੇ ਦੁੱਧ ਕਿੰਨਾ ਚਵਾ ਜੂਗੀ ਇਹ?
ਦੁੱਧ ਭਾਜੀ ਬੱਚੀ ਵੀਹ ਵੀਹ ਪਲੱਸ ਚੱਲੂਗੀ।
ਅੱਛਾ, ਵੀਹ ਦੇ ਲਾਗੇ ਚਵਾ ਜੂਗੀ ਜਿਹੜਾ।
ਹਾਂ, ਥਣ ਦਿਖਾ ਦਿਓ, ਢਿੱਲਾਂ ਬਹੁਤ ਆ ਦੇਖੋ।
ਆਹ ਤੇ ਠੀਕ ਹੈ ਜੀ,
ਬਾਕੀ ਭਾਈ ਜੇ ਮੈਂ ਖਿੱਚਣਾ ਹੋਵੇ ਤਾਂ ਐਂ ਖਿੱਚ ਸਕਣਾ, ਪਰ ਢਿੱਲਾਂ ਬਹੁਤ ਨੇ ਇਹਦੇ।
ਠੀਕ ਹੈ ਜੀ।
ਆਹ ਦੇਖੋ, ਤਿਆਰ ਹੋਣੀ ਆ ਇਹ ਚੰਗੀ ਤਰ੍ਹਾਂ, ਥਣ ਪ੍ਰੋਪਰ ਮੁੱਠੀ ਆ।
ਅਜੇ ਤਿਆਰ ਹੋਣੀ ਹੈ ਚੰਗੀ। ਲਿਆ ਖੋਲੋ ਫਿਰ ਤੋਰੀ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਕਾਫੀ ਚੰਗਾ ਵਾ, ਜਿਹੜਾ ਗੁਲਾਬੀ ਰੰਗ ਦਾ ਥਣ ਆ ਜਿਹੜਾ।
ਦੇਖੋ
ਬਾਕੀ ਜੀ ਜਗ੍ਹਾ ਥੋੜੀ ਜਿਹੀ ਗਿੱਲੀ ਥੱਲੇ, ਆਹ ਦੇਖ ਸਕਦੇ ਜੀ। ਲੈ ਵੀਰ ਜੀ।
ਵੱਡੇ ਕੱਦ ਦੀ ਵੈੜ ਆ ਭਾਜੀ, ਕੋਈ ਛੋਟੀ ਨਹੀਂ ਗੀ।
ਬਾਕੀ ਕੱਦ ਕਾਠ ਜਿਹੜਾ ਇਹਦਾ ਵੀ ਠੀਕ ਆ, ਚੰਗਾ ਕੱਦ ਕਾਠ ਇਹਦਾ ਵੀ।
ਹਾਂਜੀ,
ਆਹ ਦੇਖ ਸਕਦੇ ਜੀ।
ਅਗਲਾ ਪੱਕੇ ਦਾ ਪੱਕੇ ਦਾ ਮਨ ਵੀ ਮਾੜਾ ਦੱਸ ਦਿਆ ਜੀ। ਨਹੀਂ ਹੁਣ ਤਾਂ ਨਹੀਂ ਆਉਂਦਾ।
ਤੇ ਇਹਦਾ ਵੀਰ ਜੀ ਕੀ ਰੱਖੀਏ ਫਿਰ ਮੁੱਲ ਆਪਾਂ?
ਮੁੱਲ ਭਾਵੇਂ ਵੱਛੀ ਭਾਜੀ ਤਿਆਰ ਕਰਕੇ ਤੇ ਪਚਵੰਜਾ ਹਜ਼ਾਰ ਦੀ ਵੇਚ ਦਈਏ, ਬਤਾਲੀ ਹਜ਼ਾਰ ਦੀ ਸਿਰਫ ਦੇਣੀ ਹੈ।
ਹਾਂਜੀ, ਬਤਾਲੀ ਹਜ਼ਾਰ ਦੀ।
ਹਾਂਜੀ, ਦੋ ਹਜ਼ਾਰ ਰੁਪਇਆ ਕਰ ਦਾਂਗੇ, ਚਾਲੀ ਹਜ਼ਾਰ ਦੀ ਦੇ ਦਾਂਗੇ, ਚਾਲੀ ਹਜ਼ਾਰ ਦੀ ਦੇ ਦਾਂਗੇ।
ਵਿੱਚੋਂ ਮਾਨ ਕਿੰਨਾ ਕਰਦੀ ਹੈ? ਚਾਲੀ ਹਜ਼ਾਰ ਦੀ। ਵੀਹ ਲੀਟਰ ਵਾਲੀ ਚਾਲੀ ਦੀ ਦੇ ਦੇਣੀ ਹੈ।
ਅੱਜ ਸਿਰਫ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ, ਆਫਰ ਹੀ ਲਾਉਣੀ ਹੈ।
ਠੀਕ ਆ। ਤੇ ਬਾਕੀ ਇਹ ਹੈ ਕਿ ਚਲੋ ਮੌਕੇ ਤੇ ਮਾਨਤਾਨ ਤੇ ਹੋਰ ਹੋ ਜਾਊਗਾ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ, ਜ਼ਰੂਰ ਕਰਾਂਗੇ ਭਾਜੀ ਮਾਨਤਨ। ਹਾਂਜੀ, ਫੋਨ ਲਾਵੇ ਵੀਰ ਭਰਾ, ਪਤਾ ਨਹੀਂ ਕਿੱਥੇ ਕਿ ਸੌਦਾ ਬਣ ਜਾਣਾ ਹੈ।
ਠੀਕ ਹੈ।
ਹਾਂਜੀ,
ਬਾਕੀ ਹੁਣ ਇੱਕ ਆ ਵੀ ਚੰਗੇ ਕੱਦ ਕਾਠ ਵਾਲੀ ਹੈ ਤੇ ਥੱਲਿਆਂ ਵੀ ਚੰਗੀ ਤਿਆਰ ਹੋਈ ਆ।
ਮੋਹਰਿਓ ਭਾਜੀ ਦਿਖਾਓ ਹਵਾਨਾ ਵੈੜ ਦਾ।
ਹਾਂ ਦੇਖ ਸਕਦੇ ਜੀ, ਥਣ ਵੀ ਕਾਫੀ ਖੂਬਸੂਰਤ ਆ, ਚੰਗੇ ਗੈਪ ਤੇ ਥਣ ਆ ਜਿਹੜਾ।
ਦੱਸੀਏ ਵੀਰ ਜੀ ਇਹਦੇ ਬਾਰੇ ਫਿਰ ਆਪਾਂ।
ਦੂਜੇ ਸੂਏ ਭਾਜੀ ਵੈੜ ਸੂਈ ਆ ਪ੍ਰੋਪਰ, ਵੱਡੇ ਕੱਦ ਦੀ ਆ, ਮਗਰ ਮੇਲ ਕਾਫ ਬੱਚਾ, ਬੱਚਾ ਇਹਦਾ ਵੀ ਭਾਜੀ ਨਾੜੂ ਦੀ ਆ ਹਲੇ।
ਹਾਂਜੀ, ਠੀਕ ਹੈ,
ਇਹਨੂੰ ਪੰਜਵਾਂ ਦਿਨ ਅੱਜ ਸੂਈ ਨੂੰ ਜੀ।
ਠੀਕ ਹੈ। ਤੇ ਇਹਦੇ ਕੋਲ ਕਿੰਨਾ ਜੀ ਦੁੱਧ ਤਿਆਰ?
ਗੱਲਾਂ ਬਾਤਾਂ ਨਾਲ ਤਾਂ ਭਾਵੇਂ ਭਾਜੀ ਸੋਲਾਂ ਸਤਾਰਾਂ ਮਨਾ ਦਾਂਗੇ, ਚੌਦਾਂ ਲੀਟਰ ਬਿਲਕੁਲ ਮਿਣ ਕੇ ਦਊਂਗਾ।
ਅੱਛਾ, ਚੌਦਾਂ ਲੀਟਰ ਪੱਕਾ ਦੁੱਧ ਜਿਹੜਾ ਘਰੋਂ ਚਵਾ ਦੋ।
ਤਿਆਰ ਭਾਜੀ, ਮੋਹਰ ਨੂੰ ਹਵਾਨਾ ਦਿਖਾ ਦਿਓ।
ਆਹ ਦੇਖ ਸਕਦੇ ਜੇ, ਸੋਹਣੀਆਂ ਨਾੜਾਂ ਵਾ ਜਿਹੜੀਆਂ ਹਵਾਨੇ ਤੇ ਦੀਆਂ।
ਹਾਂਜੀ, ਪੱਟਾਂ ਦੇ ਵਿੱਚ ਭਾਜੀ ਹਵਾਨਾ ਰੱਖਦੀ ਆ ਸਾਰਾ ਵੈੜ।
ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜੀ? ਠੀਕ ਹੈ ਜੀ।
ਹਾਂਜੀ, ਦੁੱਧ ਭਾਜੀ ਵੱਛੀ ਨੂੰ ਵੀਹ ਪਲੱਸ ਆਰਾਮ ਨਾਲ ਚੱਲਣਾ ਚਾਹੀਦਾ ਜਿੱਡਾ ਕੱਦ ਕਾਠ ਹੈ।
ਇਹ ਦੁੱਧ ਕਿੰਨਾ ਚਵਾਈ ਜਾਊਗੀ?
ਬਾਕੀ ਭਾਜੀ ਦੁੱਧ ਹੁੰਦਾ ਸੇਵਾ ਦਾ, ਜਿੰਨੀ ਕੋਈ ਸੇਵਾ ਕਰੇਗਾ ਓਨੇ ਚੋਲੇਗਾ।
ਹਾਂਜੀ ਹਾਂਜੀ,
ਆਪਣੇ ਕੋਲ ਹਲੇ ਪਰਸੋਂ ਹੀ ਆਈਆਂ ਭਾਜੀ।
ਠੀਕ ਹੈ ਜੀ।
ਹਾਂਜੀ,
ਲਿਆ ਖੋਲੋ ਫਿਰ ਤੋਰ ਦਈਏ।
ਆਉਂਦੀ ਵੀ ਥੋੜੀ ਜਰਸੀ ਕ੍ਰਾਸ ਦੇ ਵਿੱਚ।
ਬਾਕੀ ਥੱਲਿਆਂ ਜਿਹੜੀ ਕਾਫੀ ਸਫਾਈ 'ਚ ਆ, ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ। ਬਾਕੀ ਦੁੱਧ ਦੇ ਨਾਲ ਨਾਲ ਬਾਕੀ ਸਾਰੀਆਂ ਚੀਜ਼ਾਂ ਵੀ ਜਿਹੜੀਆਂ ਵੇਖਣੀਆਂ ਚਾਹੀਦੀਆਂ ਵਾ, ਠੰਡੀ ਸੀਲ ਦਾ ਜਾਂ ਥਣਾਂ ਦਾ ਸਾਈਜ਼ ਗੈਪ, ਇਹਨਾਂ ਚੀਜ਼ਾਂ ਦਾ ਵੀ ਜਿਹੜਾ ਬੜਾ ਵਾਧਾ ਹੁੰਦਾ ਵਾ ਨਾਲ। ਤੇ ਇਹਦਾ ਵੀਰ ਜੀ ਆਪਾਂ ਕੀ ਰੱਖੀਏ ਮੁੱਲ?
ਕੱਦ ਵਿਖਾਓ ਭਾਜੀ ਵੱਛੀ ਦਾ ਕਿੱਡਾ ਕੱਦ ਹੈ।
ਕੱਦ ਕਾਠ ਤੇ ਇਹਦਾ ਕਾਫੀ ਚੰਗਾ ਵਾ।
ਹਾਂਜੀ, ਮੁੱਲ ਦਾ ਭਾਵੇਂ ਭਾਜੀ ਇਹ ਵੀ ਆਪਾਂ ਪਚਵੰਜਾ ਹਜ਼ਾਰ ਦੀ ਵੇਚ ਦਈਏ, ਪਰ ਅੱਜ ਨਹੀਂ ਵੇਚਣੀ ਹੈਗੀ, ਅੱਜ ਚੁਤਾਲੀ ਹਜ਼ਾਰ ਦੀ ਸਿਰਫ ਦੇਣੀ।
ਅੱਛਾ ਅੱਛਾ, ਪੰਜਾਹ ਤੋਂ ਅੰਦਰ ਹੀ।
ਹਾਂਜੀ, ਚੁਤਾਲੀ ਹਜ਼ਾਰ ਦੀ ਦਾਂਗੇ, ਜਿੰਨਾ ਤੁਸੀਂ ਕਹਿ ਦੋ ਭਾਜੀ।
ਵਿੱਚੋਂ ਕਿੰਨਾ ਕਰੀਏ ਮਾਣ? ਕਰੀਏ ਜਾਇਜ਼ ਜਿਹਾ ਕਰ ਦਈਏ ਦੋ ਹੀ।
ਕਰ ਦਿਓ ਤੁਸੀਂ ਅੱਜ, ਚਲੋ ਦੋ ਹੀ ਕਰ ਦਾਂਗੇ, ਬਤਾਲੀ ਦੀ ਦੇ ਦਾਂ।
ਇਹ ਬਤਾਲੀ ਹਜ਼ਾਰ ਦੀ। ਮੌਕੇ ਤੇ ਹੋਰ ਹੋ ਜਾਊਗਾ।
ਹੋਰ ਕਰ ਦਾਂਗੇ ਇੱਕ ਹਜ਼ਾਰ ਰੁਪਇਆ ਹੋਰ ਛੋਟ ਕਰ ਦਾਂ, ਇਕਤਾਲੀ ਹਜ਼ਾਰ ਦੀ ਦੇ ਦਾਂ
ਅੱਛਾ, ਪੂਰੀ ਕਰ ਦਈਏ ਹੁਣ ਫਿਰ।
ਭਾਜੀ। ਯੈਸ ਨੋ ਹੀ ਹੋਣੀ ਆ, ਉਹ 'ਚ ਮੇਰਾ ਵੀਰ ਭਰਾ ਨਾ ਕੋਈ ਐਵੇਂ ਕਹੇ ਨਾ, ਬਾਅਦ ਛੋੜ ਹੀ ਹੋਣੀ ਆ।
ਠੀਕ ਹੈ।
ਪੂਰੇ ਚਾਲੀ ਹਜ਼ਾਰ ਦੀ ਦਾਂਗੇ, ਦੁੱਧ ਚੌਦਾਂ ਲੀਟਰ ਮੁਫਤ ਚ ਲੈ ਜੀ, ਭਾਵੇਂ ਕੋਈ ਉਹ ਲੈ ਜੇ।
ਚਾਲੀ ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ, ਭਾਵੇਂ ਕੋਈ ਸੂਈ ਲੈ ਜੇ, ਭਾਵੇਂ ਕੋਈ ਗੱਭਣ ਲੈ ਜੇ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਹੁਣ ਇੱਕ ਆ ਗੱਭਣ ਮੱਝ ਦਿਖਾ ਦਈਏ ਆਪਾਂ। ਇਹ ਵੀਰ ਜੀ ਕਿੰਨਾ ਕੁ ਟਾਈਮ ਲੈ ਜੇ ਸੂਣ ਚ?
ਇਹ ਭਾਜੀ ਹਲੇ ਪੰਜ ਛੇ ਦਿਨ ਲੈ ਜਾਣੇ ਮੈਂ ਨੇ ਆਰਾਮ ਨਾਲ।
ਅੱਛਾ,
ਇਹ ਸਵੇਰੇ ਹੀ ਆਈ ਆ ਤੇ ਗੋਇਆ ਗੋਇਆ ਬਹੁਤ ਲੰਮਾ ਲੱਗਾ ਪਿਆ ਸੀ, ਹੁਣ ਹੀ ਲਾਇਆ।
ਠੀਕ ਹੈ।
ਬਾਕੀ ਮੈਂ ਇਹਦਾ ਢਾਂਚਾ ਦੇਖੋ ਕਿੱਡਾ ਵੱਡਾ।
ਆ ਬੋਡੀ ਸਟਰਕਚਰ ਜਿਹੜਾ ਇਹਦਾ ਠੀਕ ਹੈ ਉਸ ਤਰ੍ਹਾਂ।
ਹਾਂਜੀ,
ਇਹ ਹੈ ਕਿ ਉਸ ਤਰ੍ਹਾਂ ਦੁੱਧ ਕਿੰਨਾ ਕੁ ਚਵਾਈ ਜਾਊਗੇ?
ਦੁੱਧ ਭਾਜੀ ਮੈਂ ਚੌਦਾਂ ਪੰਦਰਾਂ ਕਿਲੋ ਆਰਾਮ ਨਾਲ ਕੱਢਦੀ ਆ। ਮੈਂ ਮੈਂ ਆਪਣੇ ਕੋਲੋਂ ਹੀ ਗਈ ਆ ਪਹਿਲੇ ਸੂਏ ਵੀ, ਹੁਣ ਭਾਵੇਂ ਕਹਿਣ ਨੂੰ ਤੀਜਾ ਵੀ ਕਹਿ ਦਈਏ, ਚੌਥੇ ਸੂਏ ਮੈਂ ਪ੍ਰੋਪਰ ਆ ਜੀ।
ਠੀਕ ਹੈ, ਠੀਕ ਹੈ। ਅੱਛਾ,
ਚੌਥੇ ਸੂਏ ਕੋਈ ਡੰਗਰ ਬੁੱਢਾ ਨਹੀਂ ਹੋ ਜਾਂਦਾ, ਪੂਰਾ ਪੀਕ ਲੈਵਲ ਤੇ ਦੁੱਧ ਤੇ ਆਉਂਦਾ ਉਦੋਂ ਆ।
ਠੀਕ ਹੈ ਜੀ।
ਹਾਂਜੀ, ਬਾਕੀ ਦੰਦ ਦੁੰਦ ਐ ਕੁਹਾੜੇ ਵਰਗੇ ਆ ਭਾਜੀ।
ਲਿਆ ਖੋਲੋ ਫਿਰ ਤੋਰ ਦਈਏ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਠੀਕ ਹੈ, ਚੰਗੀ ਤਿਆਰ ਹੋਣੀ ਹੈ ਇਹ ਵੀ ਥੱਲੇ।
ਹਾਂਜੀ, ਕੱਦ ਕਾਠ ਵੀ ਵੱਡਾ ਮੈਂ ਦਾ।
ਹਾਂ, ਦੇਖ ਸਕਦੇ ਜੀ, ਕੱਦ ਕਾਠ ਪੱਖੋਂ ਵੀ ਚੰਗੀ ਆ।
ਬਾਕੀ ਚੰਗੀ ਤਿਆਰ ਹੋਊਗੀ ਥੱਲਿਓਂ। ਹਵਾਨਾ ਵੀ ਜਿਹੜਾ ਇਹਨੇ ਕੰਪੈਕਟ ਜਿਹਾ ਤਿਆਰ ਕਰਨਾ ਵਾ, ਪੂਰੀ ਫਸੂਗੀ ਥੱਲਿਓਂ ਜਿਹੜੀ ਜਿੱਦਣ ਤਿਆਰ ਹੋਈ।
ਪੂਰੇ ਭਾਜੀ ਮੈਂ ਫੱਟੇ ਲਾ ਜਾਂਦੀ ਆ।
ਤੇ ਦੱਸੀਏ ਵੀਰ ਜੀ ਫਿਰ ਇਹਦਾ ਵੀ ਮੁੱਲ ਆਪਾਂ।
ਮੁੱਲ ਤੇ ਭਾਵੇਂ ਮੈਂ ਭਾਜੀ ਸੂਟ ਸਵਾ ਕੇ ਪਝੱਤਰ ਹਜ਼ਾਰ ਦੀ ਵੇਚ ਦਈਏ, ਹੁਣ ਸੱਤਰ ਹਜ਼ਾਰ ਦੀ ਮੈਂ ਦਾਂਗੇ ਸਿਰਫ,
ਹਾਂਜੀ, ਸੱਤਰ ਚੋਂ ਕਿੰਨਾ ਛੱਡ ਦਈਏ?
ਜਿੰਨਾ ਤੁਹਾਡਾ ਦਿਲ ਕਰਦਾ।
ਦੋ ਛੱਡ ਦਈਏ ਸੱਤਰ ਚੋਂ?
ਨਹੀਂ ਵੱਧ ਛੱਡ,
ਕਿੰਨਾ, ਤਿੰਨ?
ਪੰਜ ਹੀ ਪੂਰਾ ਛੱਡ ਦਈਏ, ਪੈਂਹਠ ਦੀ ਦੇ ਦਈਏ, ਪੈਂਹਠ ਦੀ ਦੇ ਦਈਏ।
ਅੱਛਾ, ਪੈਂਹਠ ਹਜ਼ਾਰ ਦੀ ਪੰਦਰਾਂ ਲੀਟਰ ਵਾਲੀ ਮੱਝ ਦੇ ਦੇਣੀ ਅੱਜ।
ਹਾਂਜੀ ਭਾਜੀ, ਮੈਂ ਵੱਡੀ ਆ, ਕੋਈ ਛੋਟੀ ਮੈਂ ਨਹੀਂ ਗੀ ਹੈਗੀ। ਆਹ ਢਿੱਲਾ ਢੁੱਲਾ ਵੇਖੋ ਕਿੰਨੀਆਂ ਮੈਂ ਦੇ, ਇਹ ਸਾਰਾ ਭਰਨਾ ਹਵਾਨਾ ਲੈ।
ਬਾਕੀ ਚਲੋ ਠੀਕ ਠੀਕ ਹੈ ਜੀ।
ਹਾਂਜੀ
ਤੇ ਸੂਈ ਵੀ ਮੱਝ ਹੈਗੀ ਫਿਰ ਅੱਜ?
ਹਾਂਜੀ, ਸੂਈ ਇੱਕ ਮੈਂ ਆ ਭਾਜੀ।
ਹਾਂ, ਦੇਖ ਸਕਦੇ ਸੂਈ ਵੀ।
ਇਹ ਮੱਝ ਕਾਦੀ ਹਾਥੀ ਆ ਜੀ, ਦਿਖਾਓ ਮੈਂ ਦਾ ਕੱਦ ਕਾਠ ਵੇਲ ਸਭ ਕੁਝ।
ਠੀਕ ਹੈ ਜੀ। ਇਹਦਾ ਕਿੰਨਵਾਂ ਸੂਆ ਜੇ?
ਇਹ ਭਾਈ ਮੈਂ ਪ੍ਰੋਪਰ ਤੀਜੇ ਸੂਏ ਸੂਈ ਆ।
ਤੀਸਰਾ ਸੂਆ। ਇਹਦਾ ਬੱਚਾ ਜੇ?
ਹਾਂਜੀ, ਕੱਟੀ ਮਗਰ ਆ ਜੀ।
ਇਹਦੇ ਮਗਰ ਕੱਟੀ ਆ।
ਹਾਂਜੀ,
ਤੇ ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ?
ਇਹਨੂੰ ਭਾਈ ਦਸ ਬਾਰਾਂ ਦਿਨ ਹੋ ਗਏ ਸੂਈ ਨੂੰ।
ਅੱਛਾ, ਤੇ
ਮੌਕੇ ਤੇ ਜਿਹੜਾ ਦੁੱਧ ਆਪਾਂ ਕਿਸੇ ਨੂੰ ਮਨਾ ਦੇਣਾ ਬਾਰਾਂ ਲੀਟਰ ਇਸ ਟਾਈਮ ਮੈਂ ਕੋਲ।
ਅੱਛਾ
ਮੈਂ ਭਾਈ ਦੁੱਧ ਵੱਧ ਵੀ ਕਰ ਜਾਣਾ ਸੀ ਨਾ, ਮੈਂ ਥੋੜੀ ਜਿਹੀ ਵਿੱਚ ਹੋ ਗਈ ਸੀ ਢਿੱਲੀ।
ਅੱਛਾ
ਆਪਣੀ ਪਿਛਲੀ ਵੀਡੀਓ ਵੀ ਮੈਂ ਪਾਈ ਆ, ਕੋਈ ਇਦਾਂ ਦੀ ਨਹੀਂ ਗੱਲ ਹੈਗੀ, ਜੋ ਸੱਚਾਈ ਆ ਉਹ ਸੱਚਾਈ ਆ।
ਠੀਕ ਹੈ। ਅੱਛਾ, ਠੀਕ ਹੈ।
ਮੈਂ ਦੁੱਧ ਹੁਣ ਵੀ ਪੰਦਰਾਂ ਕਿਲੋ ਕਰੂਗੀ।
ਅੱਛਾ, ਹੁਣ ਸੈੱਟ ਪੂਰੀ ਬਿਲਕੁਲ ਓਕੇ।
ਹਾਂਜੀ, ਕੱਦ ਮੈਂ ਕਿਹਾ ਭਾਜੀ ਹੁਣ ਤਾਂ ਲੱਕੜਾਂ ਪਾ ਲਓ, ਵੱਡ ਵੱਡ ਖਾਦੀ ਜਾਂਦੀ ਹੈ।
ਤੇ ਬਾਰਾਂ ਲੀਟਰ ਘਰੋਂ ਚਵਾ ਕੇ ਦੋਗੇ?
ਮੈਂ ਕਿਹਾ ਇੱਟ ਵਰਗਾ ਭਾਜੀ ਵੱਧ ਹੀ ਹੋਊਗਾ ਜੀ।
ਲਿਆ ਫਿਰ ਤੋਰ ਦਈਏ ਇਹਨਾਂ ਵੀ।
ਕੱਦ ਦੇਖੋ ਜੀ, ਢਾਂਚਾ ਮੈਂ ਦਾ।
ਠੀਕ ਹੈ ਜੀ। ਬਾਕੀ ਕੱਦ ਕਾਠ ਪੱਖੋਂ ਇਹ ਵੀ ਜਿਹੜੀ ਠੀਕ ਹੈ, ਚੰਗੀ ਆ। ਉਸ ਤਰ੍ਹਾਂ ਵੀ ਸਾਂਭੀ ਸੁੰਭੀ ਵੀ ਚੰਗੀ ਆ। ਦੁੱਧ ਮੌਕੇ ਤੇ ਜਿਹੜਾ ਇਹਦੇ ਕੋਲ ਬਾਰਾਂ ਲੀਟਰ ਜਿਹੜਾ ਤਿਆਰ ਦੱਸਦੇ ਆ, ਪੰਦਰਾਂ ਦੇ ਲਾਗੇ ਜਿਹੜਾ ਕਹਿੰਦੇ ਕਿ ਇਹ ਚਵਾ ਜੂਗੀ। ਹੁਣ ਕੋਈ ਵੀਰ ਆਪਣਾ ਕੋਈ ਬਾਰਾਂ ਲੀਟਰ ਦੀ ਜਿਹੜੀ ਚਵਾਈ ਕਰਕੇ ਲੈ ਜੇ। ਤੇ ਕੀ ਰੱਖਣਾ ਵੀਰ ਜੀ?
ਇਹ ਭਾਜੀ ਮੈਂ ਸੀ ਉਹਨਾਂ ਦੀ ਘਰ ਜੰਮ ਪਲ, ਮੈਂ ਨੇ ਨਾ ਪੰਜ ਸੱਤ ਦਸ ਦਿਨ ਦਿਲ ਹੀ ਨਹੀਂ ਲਾਇਆ ਹੈਗਾ, ਪੱਠੇ ਪੁੱਠੇ ਨਹੀਂ ਖਾਦੇ।
ਹਾਂਜੀ, ਠੀਕ ਆ, ਠੀਕ ਹੈ,
ਹੁਣ ਮੈਂ ਪ੍ਰੋਪਰ ਪੱਠੇ ਖਾਂਦੀ ਆ, ਵੰਡਾ ਖਾਂਦਾ, ਜੋ ਮਰਜ਼ੀ ਭਾਈ ਉਹ ਵੱਢ ਵੱਢ ਖਾਧੀ ਜਾਂਦੀ, ਤੇ ਮੈਂ ਦਿਨੋਂ ਦਿਨ ਦੁੱਧ ਤੇ ਵੀ ਆਉਂਦੀ ਜਾਂਦੀ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਇਹਦਾ ਕੀ ਮੁੱਲ ਰੱਖੀਏ ਫਿਰ ਅੱਜ?
ਇਹ ਭਾਜੀ ਮੈਂ ਦੇ ਦਾਂਗੇ ਅੱਸੀ ਹਜ਼ਾਰ ਰੁਪਏ ਦੀ।
ਅੱਸੀ ਹਜ਼ਾਰ ਦੀ।
ਹਾਂਜੀ,
ਮੌਕੇ ਤੇ ਕਰ ਦੋਗੇ ਮਾਨਤਾਨ ਹੋਰ?
ਜਿੰਨਾ ਕਰਾਉਣਾ ਕਰਾ ਲਓ ਭਾਜੀ,
ਕਿੰਨੇ ਦੀ ਕਰੀਏ? ਬਿਲਕੁਲ ਯੈਸ ਨੋ ਹੀ ਕਰੋ।
ਜੋ ਤੁਹਾਡਾ ਦਿਲ ਕਰਦਾ।
ਡਾ ਦਈਏ ਤਿੰਨ ਹਜ਼ਾਰ ਹੀ।
ਨਹੀਂ ਵੱਧ ਡਾਈ,
ਕਿੰਨਾ, ਪਝੱਤਰ ਦੀ ਕਰ ਦਈਏ ਫਿਰ?
ਦੋ ਹੋਰ ਛੱਡ ਦੀ, ਤਿਹੱਤਰ ਹਜ਼ਾਰ ਦੀ ਦੇ ਦਾਂਗੇ।
ਅੱਛਾ, ਤਿਹੱਤਰ ਦੀ।
ਮੈਂ
ਠੀਕ ਹੈ ਜੀ। ਚਲੋ ਮੌਕੇ ਤੇ ਛੋਟ ਛਾਟ ਹੋਰ ਕਰ ਦੋਗੇ?
ਕਰ ਦਾਂਗੇ ਜੀ, ਕਰ ਦਾਂਗੇ, ਜ਼ਰੂਰ ਕਰਾਂਗੇ ਛੋਟ ਛਾੜ।
ਠੀਕ ਹੈ ਜੀ।
ਪਰ ਮੈਂ ਦਿਖਾ ਦਿਓ ਕਿੱਡੀ ਆ ਹਵਾਨਾ, ਦਿਖਾਓ ਕਿੰਨੀ ਸਫਾਈ ਦੇ ਵਿੱਚ ਆ ਮੈਂ ਇਹਦਾ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਭਾਜੀ, ਦੋ ਗੱਭਣਾਂ, ਤਿੰਨ ਸੂਈਆਂ, ਆਪਦੀ ਚਵਾਈ ਤੇ ਪਾਸ ਕਰਕੇ ਲੈ ਜਾਓ।
ਤਸੱਲੀ ਕਰਕੇ ਖੜੋ ਹਨਾ ਆਪਣੀ।
ਹਾਂਜੀ, ਬਾਕੀ ਥਣਾਂ ਦੀ ਆਪਣੀ ਗਰੰਟੀ ਹੋਊਗੀ।
ਠੀਕ ਹੈ ਵੀਰ ਜੀ। ਆ ਪਸ਼ੂ ਜਿਹੜੇ ਵੀਰ ਜੀ ਹੁਣ ਟੋਟਲ ਪੰਜ ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝ ਨਾਲ ਵੇਚ ਚਾ ਕੇ ਆਪਣੀ ਜ਼ਿੰਮੇਵਾਰੀ ਤੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜਿਆ ਕਰੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।